ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਮੇਰੀ ਪ੍ਰਵਾਨ ਕਰਨੀ। ਤੁਹਾਨੂੰ ਪਤਾ ਮੈਂ ਗੁਰਦਿਆਂ ਦਾ ਪੇਸ਼ੈਂਟ ਹਾਂ। ਹਫ਼ਤੇ ਦੇ ਵਿੱਚ ਦੋ ਵਾਰ ਡਾਇਲਸਿਸ ਹੁੰਦੇ ਆ। ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਹੈ। ਕਦੇ ਅਹਿਸਾਸ ਨਹੀਂ ਸਾਨੂੰ ਹੋਇਆ ਸੀਗਾ ਵੀ ਗਰੀਬੀ ਹੈ। ਵਧੀਆ ਮੈਂ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਸੀ, ਉਹਦੇ ਨਾਲ ਮੇਰੀ ਆਈ ਚਲਾਈ ਚੱਲ ਰਹੀ ਸੀ। ਇੱਕ ਮੇਰੀ ਪਤਨੀ ਹੈ, ਦੋ ਮੇਰੇ ਬੱਚੇ ਆ। 5 ਸਾਲ ਹੋ ਗਏ ਆ ਜਿਉਂ ਜਦੋਂ ਦਾ ਬਿਮਾਰ ਹੋਇਆ। ਜਿਉਂਦੇ ਵਸਦੇ ਰਹਿਣ ਦਾਨੀ ਸੱਜਣ ਵੀਰ, ਮੇਰੇ ਰਿਸ਼ਤੇਦਾਰ, ਪਿੰਡ ਵਾਸੀ, ਹੋਰ ਦੋਸਤ ਮਿੱਤਰ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਤੇ ਮੇਰਾ ਹੈਲਪ ਕੀਤੀ ਤੇ ਮੇਰਾ ਇਲਾਜ ਚੱਲਿਆ ਤੇ ਚੱਲਦਾ ਆ ਰਿਹਾ। ਤੇ ਹੁਣ ਮੈਨੂੰ ਦਿੱਕਤ ਬਹੁਤ ਆ ਰਹੀ ਹੈਗੀ। ਮੇਰਾ ਪਿਸ਼ਾਬ ਬਿਲਕੁਲ ਬੰਦ ਹੈ, ਉਹਦੇ ਵਿੱਚ ਸੋਡੀਅਮ ਬਾਹਰ ਆ ਰਿਹਾ, ਉਹ ਟੈਸਟ ਕਰਵਾਉਣੇ ਆ। ਦਵਾਈ ਮੇਰੇ ਕੋਲ ਬਿਲਕੁਲ ਖਤਮ ਹੋਈ ਪਈ ਹੈ, ਕੋਈ ਮੇਰੇ ਕੋਲ ਦਵਾਈ ਨਹੀਂ। ਤੇ BP 200 ਤੋਂ ਪਲੱਸ ਜਾ ਵੜਦਾ ਹੈਗਾ, 180 ਤਾਂ ਤੋਂ ਉੱਤੇ ਰਹਿੰਦੇ ਰਹਿੰਦਾ ਹੈਗਾ। ਐਂ ਨਹੀਂ ਪਤਾ ਵੀ ਕਿਹੜੇ ਵੇਲੇ ਇੱਕਦਮ ਵੱਧ ਜਾਂਦਾ। ਫਿਰ ਮੈਨੂੰ ਟੈਬਲੇਟਾਂ ਲਾਈਆਂ ਹੋਈਆਂ, ਉਹ ਵੀ ਗੋਲੀਆਂ ਰੱਖਣੀਆਂ ਪੈਂਦੀਆਂ। ਉਹ ਕਈ ਵਾਰ ਪੈਸੇ ਕੋਲੇ ਹੁੰਦੇ ਨਹੀਂ ਗੇ, ਜੇ ਕਿਤੇ 100-50 ਜਿਵੇਂ ਮਿਲ ਗਿਆ, ਬਸ ਉਵੇਂ ਓਨੇ ਕੁ ਲਿਆਇਆ ਆਉਣਾ। ਤੇ ਹੱਥ ਬੰਨ੍ਹ ਕੇ ਬੇਨਤੀ, ਮੇਰੀ ਜ਼ਰੂਰ ਮਦਦ ਕੀਤੀ ਜਾਵੇ। ਮੇਰੇ ਪਿੰਡ ਆ ਕੇ ਤੁਸੀਂ ਪਤਾ ਕਰ ਸਕਦੇ ਹੋ ਵੀ ਵਾਕਈ ਬੰਦਾ ਲੋੜਵੰਦ ਹੈ ਕਿ ਨਹੀਂ। ਇਸੇ ਰੋਗ ਦੇ ਵਿੱਚ ਮੇਰੀ ਮਾਤਾ ਜੀ ਦੀ ਡੈਥ ਹੋ ਗਈ ਸੀ, ਉਹਨਾਂ ਤੇ ਪੈਸਾ ਬਹੁਤ ਲੱਗਿਆ ਸੀਗਾ। ਤੇ ਇਸ ਕਰਕੇ ਹੁਣ ਮੈਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਨ੍ਹਾਂ ਦਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਘਰ ਚੱਲਦਾ, ਮੈਂ ਨਹੀਂ ਆਂਹਦਾ ਮੈਨੂੰ ਲੱਖਾਂ ਕਰੋੜਾਂ ਦਿਓ, ਬਸ ਮੈਨੂੰ ਮੈਡੀਸਨ ਟਾਈਮ ਸਿਰ ਸਹੀ ਮਿਲੀ ਜਾਵੇ ਤੇ ਮੇਰਾ ਟ੍ਰੀਟਮੈਂਟ ਹੋਈ ਜਾਵੇ ਤੇ ਮੈਂ ਆਪਣੇ ਬੱਚਿਆਂ ਦੇ ਵਿੱਚ ਬੈਠਾ ਰਹਾਂ। ਬਸ ਮੈਨੂੰ ਇੰਨਾ ਹੀ ਕਾਫੀ ਹੈ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ। ਨਾ ਕੋਈ ਮੈਂ ਇਹ ਕਹਿਣਾ ਹੈਗਾ ਵੀ ਮੈਨੂੰ ਬਾਹਲਾ ਪੈਸਾ ਦਿਓ, ਬਸ ਮੈਨੂੰ ਦਵਾਈ ਜਿੰਨੀ ਇੰਨੀ ਹੈਲਪ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਦੇ ਵਿੱਚ ਅਰਦਾਸ ਪ੍ਰਮਾਤਮਾ ਅੱਗੇ ਜ਼ਰੂਰ ਕਰਨੀ। ਸਿਆਣੇ ਕਹਿੰਦੇ ਆ ਵੀ ਦਵਾ ਦੇ ਨਾਲ, ਜਦੋਂ ਦਵਾਈ ਲੈਂਦੇ ਆ ਤੇ ਨਾਲ ਪ੍ਰਾਰਥਨਾ ਅਰਦਾਸ ਕਰਨੀ ਬਹੁਤ ਜ਼ਰੂਰੀ ਹੈ। ਉਸ ਪ੍ਰਮਾਤਮਾ ਨੇ, ਸ੍ਰੀ ਗੁਰੂ ਰਾਮਦਾਸ ਜੀ ਨੇ, ਬਾਬੇ ਨਾਨਕ ਨੇ, ਉਹਨਾਂ ਨੇ ਹੀ ਠੀਕ ਕਰਨਾ ਹੈਗਾ। ਤੇ ਪ੍ਰਮਾਤਮਾ ਦਾ ਮੈਂ ਲੱਖ ਲੱਖ ਸ਼ੁਕਰ ਕਰਦਾ ਜਿਹਨੇ ਮੈਨੂੰ ਜ਼ਿੰਦਗੀ ਹਜੇ ਬਖਸ਼ੀ ਹੈ।
ਨਹੀਂ, ਮੇਰੀ ਕੰਡੀਸ਼ਨ ਜਦੋਂ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਸੀ, ਬਚਣ ਦੀ ਕੋਈ ਪੋਜੀਸ਼ਨ ਨਹੀਂ ਸੀ। 15 ਦਿਨ ਮੈਂ ਕੋਮਾ 'ਚ ਹੀ ਰਿਹਾ। ਬਹੁਤ ਔਖਾ, ਪੱਟਾਂ ਦੇ ਵਿੱਚ ਮੇਰੇ ਸੂਈਆਂ ਲੱਗਦੀਆਂ ਰਹੀਆਂ। ਇਸ ਤਰ੍ਹਾਂ ਆਹ ਧੌਣ ਦੇ ਵਿੱਚ ਦੋਨੇ ਸਾਈਡਾਂ 'ਤੇ ਵੀ ਲੱਗਦੀਆਂ ਰਹੀਆਂ, ਇੱਥੇ ਹਾਰਟ 'ਤੇ ਵੀ ਲੱਗੀ ਰਹੀ ਤੇ ਇੱਧਰ ਫਿਸਟੂਲਾ ਬਣਿਆ, ਇੱਥੇ ਬਣਿਆ। ਹੁਣ ਆਹ ਬੰਦ ਹੋ ਗਏ ਸੀਗੇ, ਫਿਰ ਹੁਣ ਇੱਥੇ ਬਣਿਆ ਹੋਇਆ ਆਹ ਤੁਸੀਂ ਵੇਖ ਸਕਦੇ ਹੋ। ਤੇ ਮੈਂ ਬਹੁਤ ਔਖਾ ਗਾ, ਇਸ ਕਰਕੇ ਜ਼ਰੂਰ ਮੇਰੀ ਹੈਲਪ ਕੀਤੀ ਜਾਵੇ। ਨਾਮ ਮੇਰਾ ਲਖਵਿੰਦਰ ਸਿੰਘ, ਪਿਤਾ ਦਾ ਨਾਮ ਰਾਜਵਿੰਦਰ ਸਿੰਘ, ਪਿੰਡ ਮੇਰਾ ਕੋਠੇ ਸਫੂਰਾ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਸ਼ਹਿਰ ਗੋਨਿਆਣਾ ਮੰਡੀ ਲੱਗਦਾ, ਡਾਕਖਾਨਾ ਮਹਿਮਾ ਸਵਾਈ ਹੈ। ਮੈਂ ਤੁਹਾਨੂੰ ਮੋਬਾਈਲ ਨੰਬਰ ਬੋਲ ਵੀ ਦਿੰਦਾ ਤੇ ਉੱਪਰ ਵੀ ਸਕਰੀਨ 'ਤੇ ਪਾ ਦੂੰ, ਅਕਾਊਂਟ ਨੰਬਰ ਵੀ ਪਾਉਂਗਾ। 9478394068 ਗੂਗਲ ਪੇ ਨੰਬਰ ਹੈ, ਪੇਟੀਐਮ ਹੈ, ਫੋਨਪੇ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜ਼ਰੂਰ ਪ੍ਰਵਾਨ ਕਰਨੀ ਤੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਤੇ ਮੇਰੀ ਜ਼ਰੂਰ ਹੈਲਪ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਖਸ਼ੇ, ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੋ ਵੀ ਬੂੰਦ ਬੂੰਦ ਨਾਲ ਸਿਆਣੇ ਕਹਿੰਦੇ ਤਲਾਬ ਭਰਦਾ, ਜ਼ਰੂਰ ਦਸਵੰਧ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।